ਇਸ ਮਾਂ ਖੇਡ ਕਬੱਡੀ ਦਾ ਐਨ ਆਰ I ਭਰਾਵਾਂ ਨੇ ਐਸਾ ਉਹ ਕਰਤਾ, ਨਸ਼ਿਆਂ ਤੇ ਲਾਤੇ ਆ ਸਾਡੇ ਇਹ ਨੌਜਵਾਨ ਵੀਰ। ਤੁਸੀਂ ਆਪ ਦੇਖਦੇ ਹੋ ਕਿੰਨੇ ਭਰਾਵਾਂ ਨੂੰ ਨਸ਼ਾ ਖੇਡ ਕਰਕੇ ਖੇਡਦੇ ਆ, ਕਿੰਨਾਂ ਨੂੰ ਅਟੈਕ ਹੋਏ ਆ। ਇਸ ਕਰਕੇ ਅਸੀਂ ਉਹਨਾਂ ਐਨ ਆਰ I ਵੀਰਾਂ ਨੂੰ ਵੀ ਕਹਿੰਦੇ ਆ, ਸਾਡੀ ਇਸ ਮਾਂ ਖੇਡ ਕਬੱਡੀ ਨੂੰ ਜਿਉਂਦਾ ਰੱਖਣਾ ਹੈ ਤਾਂ ਪਿੰਡਾਂ ਦੇ ਵਿੱਚੋਂ ਖੇਡਣਾ ਪਊਗਾ, ਪਿੰਡਾਂ ਦੇ ਵਿੱਚੋਂ ਉੱਠ ਕੇ ਨੌਜਵਾਨ ਜਾਣਾ, ਫੇਰ ਕਲੱਬਾਂ ਦੇ ਮੈਚ ਖੇਡਣਾ, ਅੰਤਰਰਾਸ਼ਟਰੀ ਖਿਡਾਰੀ ਬਣਨਾ।
ਬਿਲਕੁਲ
ਵੀਰੋ, ਜਿਸ ਤਰ੍ਹਾਂ ਪਹਿਲਾਂ ਹਰਜੀਤ ਵੇਲੇ ਕਬੱਡੀ ਖੇਡੀ ਜਾਂਦੀ ਸੀ, ਬਲਵਿੰਦਰ ਫਿੱਟੂ ਵੇਲੇ ਕਬੱਡੀ ਖੇਡੀ ਜਾਂਦੀ ਸੀ, ਉਹੀ ਜੀ ਕਬੱਡੀ ਚਾਹੁੰਦੇ ਆ। ਸਾਡੀ ਮਾਂ ਖੇਡ ਕਬੱਡੀ ਨੂੰ ਬਚਾ ਕੇ ਰੱਖਣਾ ਜੇ।
ਬਿਲਕੁਲ ਤੁਹਾਡੀ ਗੱਲ ਸਹੀ ਹੈ। ਜਿੰਨੇ ਵੀ ਸਾਡੇ ਵੀਰ ਅੱਜ ਦਾ ਇਹ ਖੇਡ ਕਬੱਡੀ ਕੱਪ ਕਰਵਾ ਰਹੇ ਨੇ, ਉਹਨਾਂ ਸਾਰਿਆਂ ਦਾ ਮੈਂ ਧੰਨਵਾਦ ਕਰਦਾ।
ਬਾਈ ਬਾਈ ਜੀ, ਪੰਦਰਾਂ ਸੋਲਾਂ ਲੱਖ ਦਾ ਪ੍ਰੋਜੈਕਟ ਹੈ। ਸਾਡੀ ਮਾਂ ਖੇਡ ਕਬੱਡੀ ਦਾ ਦਰਸ਼ਕ ਦੇਖੋ ਕਿਵੇਂ ਲਲਕਾਰੇ ਮਾਰ ਰਹੇ ਆ, ਜਲੂਸ ਕੱਢ ਕੇ ਰੱਖ ਦਿੱਤਾ ਇਹਨਾਂ ਨੇ।
ਬਹੁਤ ਵੱਡਾ ਧੰਨਵਾਦ ਹੈ। ਭਾਈ ਮੈਂ ਤੇ ਬੋਲੀ ਨਾ, ਦੱਸੋ ਹੱਲ ਕੀ ਹੈ ਬਈ? ਹੁਣ ਖੜਨ ਵੀ ਬਾਈ, ਮੈਂ ਇਹਨਾਂ ਦੀ ਬਾਂਹ ਫੜ ਕੇ ਕਿੱਥੋਂ ਖੜਾ ਦਾਂ ਯਾਰ? ਦੱਸੋ ਬਈ, ਉਹਦੇ ਪਲੇਅਰਾਂ ਨੂੰ ਆਪ ਖੜਨਾ ਚਾਹੀਦਾ ਬਈ, ਘੰਟਾ ਹੋ ਗਿਆ ਯਾਰ।
ਗੱਲ ਹੀ ਨਹੀਂ ਗੱਲ ਹੀ ਨਹੀਂ ਸੁਣਦੇ ਕਮੈਂਟੇਟਰ, ਅਪੀਲਾਂ ਕਰੀ ਜਾਂਦੇ ਆ, ਬੇਨਤੀਆਂ ਕਰੀ ਜਾਂਦੇ ਆ। ਸਿਰਫ ਉਹਨਾਂ ਨੇ ਸੱਦਾ ਦੇਣਾ ਹੁੰਦਾ, ਤੁਸੀਂ ਆਉਣਾ ਹੁੰਦਾ। ਤੁਹਾਡੇ ਕਰਕੇ ਲੋਕਾਂ ਤੋਂ ਸੌ ਸੌ ਪੰਜ ਪੰਜ ਸੌ ਰੁਪਇਆ ਇਕੱਠਾ ਕਰਕੇ ਸੋਲਾਂ ਪਾਈਏ ਇਹ ਤੁਸੀਂ ਜਲੂਸ ਕੱਢ ਕੇ ਰੱਖ ਦਿੱਤਾ।
ਆਓ ਸਾਹਮਣੇ ਕਹਿੰਦੇ ਪਹਿਲੀ ਪੈ ਗਈ ਕਾਰਾ, ਕਿਹੜੇ ਕਿਹੜੇ ਪਾਸੇ ਹੈਗੇ ਦੱਸ।
ਆਓ।